Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪਾਂ ਵੀ ਪੂਰੇ ਘੈਂਟ ਆ। ਤੇ ਮਿੱਤਰੋ ਅੱਜ ਲੱਗੇ ਆ ਟਰਬੋ ਲਵਾਉਣ ਟਰੈਕਟਰ ਤੇ, ਚੱਲੇ ਆ ਲੈ ਕੇ ਟਰੈਕਟਰ ਨੂੰ ਤੇ ਦਿਖਾਉਨੇ ਆ। ਤੇ ਮਿੱਤਰੋ ਹੁਣ ਤੁਰਨ ਲੱਗੇ ਆ ਟਰੈਕਟਰ ਤੇ, ਮਾਰ ਲੱਗੇ ਆ ਸਲਫ, ਲਾ ਦੇ ਕੱਪੜਾ, ਧੋ ਕੇ ਖਿਲਾ ਰਿਹਾ ਸੀ ਰਾਤੀ।
ਪਰ ਘੱਟਾ ਫੇਰ ਵੀ ਪੈ ਗਿਆ।
ਆ ਸ਼ੋਅ ਤੇ ਨਹੀਂ ਨਾ ਪਿਆ, ਚੱਲ ਮਗਰਾਟਾਂ ਤੇ ਤੇ ਪੈਣਾ ਹੀ।
ਆਉਂਦਾ ਹੀ ਬੜਾ।
ਮੈਂ ਤਾਂ ਉਹ ਕੱਪੜਾ ਪਾਤਾ ਸੀ ਮੈਂ।
ਚੱਲ ਵਧੀਆ ਧੋਤਾ ਸੀ ਤੇ।
ਚੱਲ ਖੋਲ ਬੂਹਾ ਖੋਲ। ਲਓ ਮਿੱਤਰੋ ਰੇਸ ਦਿੱਤੀ ਆ ਖੋਲ, ਭੱਜਣ ਨਹੀਂ ਡਿਆ। ਪੂਰੀ ਰੇ- ਪੂਰੀ ਖੋਲ ਦੀ ਐਂਡ ਤੇ ਲਾ ਦੇ ਇਹਨੂੰ। ਗੋਲੀ ਹੋਏ ਕਿਹੜਾ ਗੋਲੀ।
ਲਓ ਵੀ ਮਿੱਤਰੋ, ਟਰਬੋ ਲਵਾਉਣ ਆਏ ਸੀ। ਕਹਿੰਦੇ ਟਰਬੋ ਤੋਂ ਪਹਿਲਾਂ ਇੱਕ ਵਾਰੀ ਟੈਸਟਿੰਗ ਕਰ ਦਿੰਨੇ ਆ ਤੇ ਇੱਕ ਬਾਅਦ ਚੋਂ ਕਰਾਂਗੇ ਕਿ ਕੀ ਫਰਕ ਪਿਆ ਟਰਬੋ ਨਾਲ। ਉਹ ਪਹਿਲਾ ਹਾਈ ਪਾਇਆ ਹੈ। ਥਾਂ ਵੀ ਸਖਤ ਆ। ਬੰਦੇ ਆਏ ਆ ਵਾਵਾ। ਪਹਿਲੇ ਅੱਜ ਫੋਰ ਬਾਈ ਫੋਰ ਪਾਇਆ।
ਤੀਜੇ ਲੋ ਜੀ ਵਾਲਾ ਪਾਲ ਪਹਿਲਾਂ ਦੋਵੇਂ ਲੀਵਰ ਸੁੱਟ ਕੇ ਚਲਾ ਕੇ ਦਵਾਂਗਾ, ਦੋਵੇਂ ਲੀਵਰ ਸੁੱਟ ਕੇ।
ਤੀਜਾ ਲੋ ਪਾਤਾ ਹੁਣ ਕਿ ਪਹਿਲਾਂ ਕਹਿੰਦੇ ਇੱਕ ਵਾਰੀ ਪਾੜ ਪਾ ਲਈਏ ਫਿਰ। ਲੌਂਗ ਲਾ ਕੇ ਬਣਾਉਣਾ।
ਹਾਂਜੀ, ਉਹ
ਠੀਕ ਠੀਕ ਆ।
ਉਹ ਮਿੱਤਰੋ ਪਹਿਲਾ ਹਾਈ ਆ, ਪਹਿਲੇ ਹਾਈ ਵੀ ਨਹੀਂ ਤੁਰਦਾ।
ਇੱਧਰ ਲਿਆਓ ਭਾਜੀ, ਇੱਧਰ ਲਿਆਓ। ਇਹ ਹਾਈ ਵਿੱਚ ਟਰੈਕਟਰ ਫੁੱਲ ਆਰਪੀਐਮ ਕਰਕੇ ਬੰਦ ਹੋ ਗਿਆ। ਠੀਕ ਆ ਜੀ, ਇੱਧਰ ਲਿਆ ਹੁਣ ਭਾਜੀ।
ਠੀਕ,
ਪਹਿਲੇ ਹਾਈ ਚ ਟਰੈਕਟਰ ਬੰਦ ਹੋ ਗਿਆ, ਹੁਣ ਆਪਾਂ ਇਹਦਾ ਪਾਉਣ ਲੱਗੇ ਆ ਤੀਜਾ ਲੋ।
ਚੌਥੇ ਲੋਚ ਤੇ ਖਿੱਚਦਾ, ਤੀਜੇ ਲੋਚ।
ਤੀਜੇ ਲੋ ਜੀ ਵੀ ਗੁੰਮ ਹੋ ਜਾਂਦਾ ਜੇ ਬ੍ਰੇਕ ਮਾਰੀਏ ਤੇ।
ਤੀਜੇ ਲੋ ਵਿੱਚ ਟਰੈਕਟਰ ਲੀਵਰ ਥੱਲੇ ਸੁੱਟ ਕੇ ਪੂਰਾ ਦੋ ਹਜ਼ਾਰ ਚੱਕਰ ਤੋਂ ਬੰਦ ਹੋਣ ਤੱਕ ਆਉਂਦਾ ਜੇ ਤੀਜੇ ਲੋ ਦੇ ਵਿੱਚ।
ਬ੍ਰੇਕ ਮਾਰ ਕੇ ਰੱਖੀ ਆ।
ਲਓ ਵੀ ਮਿੱਤਰੋ, ਓਏ ਫੋਰ ਬਾਈ ਫੋਰ ਪਾ। ਲਓ ਵੀ ਮਿੱਤਰੋ, ਟਰਬੋ ਲਵਾ ਲਈ ਆ। ਤੇ ਵੀਰ ਨੇ ਆਖਿਆ ਪਹਿਲੇ ਹਾਈ ਤੇ ਗੁੰਮ ਨਹੀਂ ਪਾਊਗਾ, ਫੁੱਲ ਲਿਫਟ ਸੁੱਟ ਕੇ। ਤੇ ਪਹਿਲਾ ਹਾਈ ਪਾਇਆ ਤੇ ਵੇਖੋ ਗੁੰਮ ਨਹੀਂ ਪੈਣ ਡਿਆ ਮਾਸਾ ਵੀ, ਮਾਸਾ ਲੋਡ ਨਹੀਂ ਲੈਣ ਡਿਆ। ਟਰਬੋ ਨਾਲ ਬਹੁਤ ਫਰਕ ਪੈ ਗਿਆ। ਪਹਿਲੇ ਹਾਈ ਤੇ ਆਰਾਮ ਨਾਲ ਤੁਰਦਾ। ਆਹ ਵੀਰ ਨੇ ਲਾ ਕੇ ਦਿੱਤੀ ਆ ਟਰਬੋ। ਦੂਜਾ ਪਾਤਾ ਬੰਦੇ ਸਾਡੇ ਨੇ।
ਟਰਬੋ ਬਾਹਰ ਸੀ।
ਚੌਥਾ ਲੋ ਪਾ ਰਿਹਾ। ਅੱਗੇ ਚੌਥੇ ਥੋੜਾ ਥੋੜਾ ਗੁੰਮ ਪੈਂਦਾ ਹੈ, ਹੁਣ ਤੇ ਮਾਸਾ ਲੋਡ ਨਹੀਂ ਲੈਂਦਾ, ਬੜੇ ਆਰਾਮ ਨਾਲ ਤੁਰਨ ਡਿਆ ਟਰੈਕਟਰ, ਜਿੱਦਾਂ ਖਾਲੀ ਤੁਰਦਾ ਹੁੰਦਾ। ਸਵਰਾਜ ਦੀ ਉਹਦਾ ਆਵਾਜ਼ ਸਾਊਂਡ ਕਰਕੇ ਟਰੈਕਟਰ ਲਿਆ ਸੀ, ਉਹ ਤੇ ਚੱਲ ਗਈ ਆ ਚਲੋ, ਪਰ ਟਰਬੋ ਦਾ ਫਾਇਦਾ ਤੇ ਬਹੁਤ ਆ। ਸਾਨੂੰ ਲੋੜ ਸੀ ਟਰਬੋ ਦੀ, ਚਾਰ ਵਾਲੀ ਮਸ਼ੀਨ ਤੇ ਪੈਂਦੀ ਲੋੜ, ਤੇ ਤਾਂ ਕਰਕੇ ਸਾਨੂੰ ਲਵਾਉਣੀ ਪਈ ਆ, ਨਹੀਂ ਤਾਂ ਸਾਊਂਡ ਬਹੁਤ ਸੋਹਣਾ ਸੀ ਇਹਦਾ ਪਹਿਲਾਂ।